ਪਹਿਲਾਂ ਰਿਸ਼ਵਤ ਚੋਂ ਤੂੰ ਮਸਾਂ ਛੁੱਟਿਆ, ਤੂੰ ਗੱਲਾਂ ਕਰਨ ਲੱਗਿਆ ਇਹਨੂੰ।
ਤੈਨੂੰ ਦੱਸਦਾ ਮੈਂ, ਕੋਈ ਗੱਲ ਨਹੀਂ।
ਤੂੰ ਕਰਕੇ ਦਿਖਾਈ, ਤੈਨੂੰ ਦਿਖਾਊਂ ਤੜਕੇ।
ਉਹ ਤੂੰ ਜਾ ਇੱਥੋਂ, ਤੈਨੂੰ ਮੈਂ ਤਾਂ ਪਤਾ ਨਹੀਂ।
ਤੂੰ ਜਾ ਕੰਮ ਕਰ। ਥੱਪੜ ਮਾਰਦਾ ਤੂੰ।
ਕੁੱਟ ਕੇ ਮਾਰ ਦੂੰ ਤੈਨੂੰ ਮੈਂ ਦੱਸਾਂ, ਤੈਨੂੰ ਮੈਂ ਹਾਲੇ ਮੈਂ ਦੇਖਿਆ ਨਹੀਂ ਮੈਂ ਤਾਂ।
ਮੈਂ ਡਾਂਗ ਫੇਰ ਦੂੰ।
ਕੰਪਲੇਂਟ ਮਿਲੀ ਵੀ ਇਹਦੀ ਸ਼ਰਾਬ ਪੀਤੀ ਹੋਈ ਹੈ ਡਿਊਟੀ ਦੌਰਾਨ, ਜਿਸ ਤੇ ਇਹਦਾ ਮੁਲਾਜ਼ਾ ਕਰਾਉਣ ਵਾਸਤੇ, ਡਾਕਟਰੀ ਮੈਡੀਕਲ ਕਰਾਉਣ ਵਾਸਤੇ ਸਿਵਲ ਹਸਪਤਾਲ ਖੰਨਾ ਲੈ ਕੇ ਗਿਆ। ਉੱਥੇ ਇਹਦਾ SHO ਸਾਹਿਬ ਨਾਲ ਬੋਲ ਬੁਲਾਰਾ ਹੋਇਆ।
ਦੇਖ ਲਈ ਤੜਕੇ ਕੀ ਹੁੰਦਾ।
ਬਸ ਕਰ ਤੂੰ, ਮੈਂ ਮਰਨਾ ਹੀ ਮੇਰੇ ਤੋਂ ਕਿਤੇ।
ਆ ਗੱਲਾਂ ਤੁਹਾਡੇ ਵਰਗੇ 50-50 ਹਜ਼ਾਰ ਲੈ ਕੇ ਰਿਸ਼ਵਤ ਫੜਾਉਣ ਲੱਗੇ ਸਰਾਜ ਦੀ ਨੂੰ।
435 ਫਤਿਹਗੜ੍ਹ ਸਾਹਿਬ।
ਤੂੰ ਕਰ ਲਈ ਕਿਹੜਾ ਕੋ ਕਰਨਾ? ਸਿੱਧਾ ਤੇਰੀ 2 ਮਿੰਟ ਵੱਧ ਬਣੀ ਵੀ ਆ, ਤੂੰ ਰਿਸ਼ਵਤ ਕਰਾਉਣ ਲੱਗੇ ਮੇਰੀ। ਪੂਰਾ ਖੰਨਾ ਤੜਕੇ ਤੇਰੇ ਖਿਲਾਫ ਪੇਸ਼ ਹੋਊ।
ਕਿਹੜਾ ਕਰਾ ਲਿਆ ਕਰਾ
ਮੇਰੇ ਤੂੰ ਥੱਪੜ ਮਾਰਨ ਵਾਲਾ ਕੌਣ ਆ?
ਤੈਨੂੰ ਮੈਂ ਦੱਸਦਾ ਮੈਨੂੰ।
ਤੂੰ ਜਿਹੜਾ ਆ ਲਓ ਜੀ ਕਰੋ।
ਹੈਲੋ ਪੀਸੀਆਰ
ਜਾਣਦਾ ਹੀ ਸਰਾਜ ਨੂੰ ਕੌਣ ਆ ਜਿਹੜਾ
ਕਹਿ ਰਿਹਾ ਮੈਂ ਡਾਕਟਰ ਇੰਦਰ ਗੱਲ ਕਰ ਰਿਹਾ ਸਿਵਲ ਹਸਪੀਟਲ ਨਾ।
ਤੂੰ ਪੈਂਡੇ ਹੋ ਜਾਊਗਾ।
ਪੁਲਿਸ ਵਾਲੇ ਹੀ ਪੁਲਿਸ ਵਾਲਾ ਲੜ ਪਏ, ਉਹਨੇ SHO ਦੀ ਚਪੇੜਾਂ ਚਪੂੜਾਂ ਮਾਰੀਆਂ।
ਤੇਰੇ ਕੋਲ 50 ਸੱਚੋ ਦੇਖਿਆ
SHO ਨੇ, SHO
ਇਹ ਵੀ ਐਮਐਲਏ ਸਾਹਿਬ ਦੇ ਦਫ਼ਤਰ ਜਾਣਾ। ਥੱਪੜ ਮਾਰਦਾ ਤੂੰ।
ਕੁੱਟ ਕੇ ਮਾਰ ਦੂੰ ਤੈਨੂੰ ਮੈਂ ਦੱਸਾਂ, ਤੈਨੂੰ ਮੈਂ ਹਾਲੇ ਮੈਂ ਦੇਖਿਆ ਨਹੀਂ ਮੈਂ ਤਾਂ।
ਮੈਂ ਡਾਂਗ ਫੇਰ ਦੂੰ।
ਤੂੰ ਤੈਨੂੰ ਦੱਸਾਂ ਤੈਨੂੰ ਮੈਂ।
ਸਾਲੇ ਆ ਮੇਰਾ ਚੇਲਾ ਜਿਹੜਾ ਬੜਾ ਇਹਦਾ ਚਮਚਾ ਬਣਿਆ ਫਿਰਦਾ। ਤੂੰ ਕੱਢੋ ਖੂਨ ਜਿਹੜਾ ਕੱਢਣਾ, ਬੁਲਾਓ ਐਮਐਲਏ।
ਇਹਦੀ ਐਂਟਰੀ ਕਰੋ। ਬਹਿ ਜਾ, ਬਹਿ ਜਾ ਸਰਾਜ ਜੀ, ਬਹਿ ਜਾ 2 ਮਿੰਟ।
ਘਰਾਂ ਆ ਕੋਈ ਗੱਲ ਨਹੀਂ ਮਾਰਦੇ। ਮੈਨੂੰ ਨਹੀਂ ਲੱਭਿਆ ਉੱਥੇ ਨੰਬਰ ਬਣਾਉਣ ਦੇ ਬਾਰੇ ਨੇ ਜਲਦੀ ਉਹ ਲੱਭ ਲਿਆ।
ਉਹ ਬਾਅਦ ਚ ਦੇਖਾਂਗੇ।
ਸ਼ਰਾਬੀ ਬੇਸ਼ੱਕ ਪੈਗ ਲਾਇਆ ਹੋਇਆ
ਆ ਬਹਿ ਜਾ।
ਨਾ ਫੜ ਲਿਆ, ਕਢਾਓ ਖੂਨ।
ASI ਸਰਾਜ ਜੀ
ਲਾ ਬੜਾ ਚਲਾਕੀਆਂ ਨਹੀਂ ਮੈਂ ਤਾਂ।
ਸਾਨਾ ਕੁਝ ਲਿਖਿਆ ਇਹਨਾਂ ਦੇ ਬੈਲਟ ਨੰਬਰ ਲਿਖਿਆ 470,
ਤੂੰ ਮੈਨੂੰ ਲੈ ਕੇ ਆਇਆ ਵੀ ਐਮਐਲਏ ਸਾਹਿਬ ਦੇ ਦਫ਼ਤਰ ਜਾਣਾ, ਕਢਾਉਣ ਲੱਗਿਆ ਤੂੰ ਮੇਰਾ ਖੂਨ।
470। ਇਹਦਾ ਖੰਨੇ ਦਾ ਵਾ ਨਾ, ਇਹਦਾ ਖੰਨੇ ਦਾ ਬੈਲਟ ਨੰਬਰ
470 ਖੰਨਾ ਜੀ, ਜਿੱਥੇ ਇਹਨੇ ਕਹਿ ਕਢਾ ਲਵੇ।
78।
ਇਮਾਨਦਾਰ ਆ ਪੂਰਾ ਖੰਨਾ ਤੜਕੇ ਪੇਸ਼ ਹੂ ਤੇਰੇ ਖਿਲਾਫ।
ਉਹ ਤੂੰ ਜਾ ਜਾ, ਬਸ ਕਰ ਤੂੰ, ਮੈਂ ਮਰਨਾ ਹੀ ਮੇਰੇ ਤੋਂ ਕਿਤੇ।
ਦੇਖ ਲਈ ਤੜਕੇ ਕੀ ਹੁੰਦਾ। ਤੂੰ ਕੀ ਕਰ ਲੇਗਾ?
ਹੇਮੰਤ ਮਲਹੋਤਰਾ, ਹੇਮੰਤ ਮਲਹੋਤਰਾ,
ਤੂੰ ਕੀ ਚੀਜ਼ ਆ?
SHO city 1।
ਮੈਂ ਇਮਾਨਦਾਰ ਆ ਪੂਰਾ।
ਪਤਾ ਹੁਣ ਤੇਰੀ ਮਰਜ਼ੀ।
ਤੜਕੇ ਪੇਸ਼ ਹੋਊ, ਦੇਖੀ ਕਿਵੇਂ ਲੋਕ ਇਕੱਠੇ ਹੁੰਦੇ ਆ।
ਉਹ ਜਾ ਜਿੱਥੇ ਜਾਣਾ ਮੇਰਾ 435।
ਉਹਨਾਂ ਦਾ 435, 435 ਫਤਿਹਗੜ੍ਹ ਸਾਹਿਬ।
ਆ ਗੱਲਾਂ ਤੁਹਾਡੇ ਵਰਗੇ 50-50 ਹਜ਼ਾਰ ਲੈ ਕੇ ਰਿਸ਼ਵਤ ਫੜਾਉਣ ਲੱਗੇ ਸਰਾਜ ਦੀ ਨੂੰ।
ਹਾਂ, ਉਹ ਜਾ ਤੂੰ ਜਿਹੜਾ ਮਰਜ਼ੀ
ਤੂੰ ਕਰ ਲਈ ਕਿਹੜਾ ਕੋ ਕਰਨਾ? ਤੂੰ ਕੰਮ
ਕਰਤਾ ਜਗਜੀਤ
ਮੇਰੇ ਤੋਂ ਮਾਰਦਾ
ਕਰ। ਆ ਕੱਢੋ ਜੀ ਖੂਨ ਮੇਰਾ।
ਆ ਰਿਹਾ।
ਤੇਰੇ ਤੈਨੂੰ।
ਆ ਗਿਆ, ਆ ਗਿਆ।
ਹੁਣੇ ਪੱਤਰਕਾਰ ਬੁਲਾਉਣਾ ਨਾ।
ਜਿਹਨੂੰ ਮਰਜ਼ੀ ਬੁਲਾ ਲਈ ਓਏ।
8:45 ਲਿਖਿਆ ਉਹਦਾ ਟਾਈਮ।
ਬੜਾ ਆ ਗਿਆ। ਪਹਿਲਾਂ ਰਿਸ਼ਵਤ ਚੋਂ ਤੂੰ ਮਸਾਂ ਛੁੱਟਿਆ, ਤੂੰ ਗੱਲਾਂ ਕਰਨ ਲੱਗਿਆ ਇਹਨੂੰ ਮਗਰ ਲਾ ਕੇ ਮੇਰੇ ਚੇਲੇ ਨੂੰ।
ਤੈਨੂੰ ਦੱਸਦਾ ਮੈਂ, ਕੋਈ ਗੱਲ ਨਹੀਂ। ਸ਼ਰਾਬੀ ਸਾਲਾ।
ਤੂੰ ਮੈਨੂੰ ਇੱਥੇ ਲਿਆਇਆ ਬਹਾਨਾ ਲਾ ਕੇ ਐਮਐਲਏ ਸਾਹਿਬ ਨੇ ਬੁਲਾਇਆ। ਤੂੰ ਕਰਕੇ ਦਿਖਾਈ, ਤੈਨੂੰ ਦਿਖਾਊਂ ਤੜਕੇ।
ਉਹ ਤੂੰ ਜਾ ਇੱਥੋਂ, ਤੈਨੂੰ ਮੈਂ ਤਾਂ ਪਤਾ ਨਹੀਂ।
ਤੂੰ ਜਾ ਕੰਮ ਕਰ।
ਜਲਦੀ ਆਓ।
ਤੈਨੂੰ ਮੈਂ
ਇੱਥੇ ਬੜੇ ਰਿਸ਼ਵਤ ਆ ਸਾਰਾ ਤੁਸੀਂ ਜਾਓ, ਇਹੋ ਜਿਹੇ ਅਸੀਂ ਨਹੀਂ ਹੈਗੇ, ਇਹ 50 ਫਿਰਦੇ ਆ। ਦੇਖੀ, ਮੇਰਾ ਮੁਲਾਜ਼ਾ ਕਰਾਉਣ ਲਿਆਇਆ ਬੜਾ ਐਨਕ ਲੱਭ ਜੀ, ਮੈਂ ਤੈਨੂੰ ਦਿਖਾਉਂ ਕੀ ਆ ਮੈਂ। ਤੜਕੇ ਤੇ ਨਾ ਇੱਥੇ ਬੰਦੇ ਇਕੱਠੇ ਹੋਏ ਮੇਰੇ ਬਾਰੇ। ਦੇਖ ਲਈ, ਤੂੰ ਦੇਖ ਲਈ।
ਇਹ ਅਸੀਂ ਸਰਾਜਦੀਨ ਥਾਣਾ ਸਿਟੀ 1 ਦੇ ਵਿੱਚ ਤੈਨਾਤ ਆ। SHO Hemant Malhotra ਨੂੰ ਕੱਲ੍ਹ ਇਹ ਕੰਪਲੇਂਟ ਮਿਲੀ ਵੀ ਇਹਦੀ ਸ਼ਰਾਬ ਪੀਤੀ ਹੋਈ ਹੈ ਡਿਊਟੀ ਦੌਰਾਨ, ਜਿਸ 'ਤੇ ਇਹਦਾ ਮੁਲਾਜ਼ਾ ਕਰਾਉਣ ਵਾਸਤੇ, ਡਾਕਟਰੀ ਮੈਡੀਕਲ ਕਰਾਉਣ ਵਾਸਤੇ ਸਿਵਲ ਹਸਪਤਾਲ ਖੰਨਾ ਲੈ ਕੇ ਗਿਆ। ਉੱਥੇ ਇਹਦਾ SHO ਸਾਹਿਬ ਨਾਲ ਬੋਲ ਬੁਲਾਰਾ ਹੋਇਆ ਅਤੇ ਉਹਦੇ ਸੰਬੰਧੀ ਵੀਡੀਓ ਵਾਇਰਲ ਹੋਈ ਹੈ, ਉਹਦੀ ਅਸੀਂ ਪੜਤਾਲ ਕਰ ਰਹੇ ਹਾਂ। ਇਹਦਾ ਮੁਲਾਜ਼ਾ ਹੋ ਗਿਆ ਅਤੇ ਜੋ ਮਹਿਕਮਾ ਨਾਲ ਸਖਤ ਤੋਂ ਸਖਤ ਕਾਰਵਾਈ ਹੋਊਗੀ, ਇਹਦੇ ਵਰਖਲਾਫ ਅਮਲ ਵਿੱਚ ਲਿਆਂਦੀ ਜਾਊਗੀ।
ਸਰ, ਇਹਦੇ ਤੇ ਕੀ ਐਕਸ਼ਨ ਲਿਆ ਜਾ ਰਿਹਾ ਜੀ?
ਮਹਿਕਮਾ ਨਾਲ ਕਾਰਵਾਈ ਹੋਊਗੀ ਜੀ, ਸਾਰੀ ਰਿਪੋਰਟ ਲੈ ਕੇ ਡਿਟੇਲ ਦੇ ਵਿੱਚ ਜੋ ਵੀ ਹੋਊਗੀ ਕੀਤੀ ਜਾਊਗੀ। ਬਹੁਤ ਮਾੜੀ ਗੱਲ ਹੈ, ਇਹਨੇ ਜੋ ਯੂਨੀਫਾਰਮ ਵਿੱਚ ਪਾ ਕੇ ਅਜਿਹੀ ਘਟਨਾ ਕੀਤੀ ਹੈ, ਬਹੁਤ ਮਾੜੀ ਗੱਲ ਹੈ।